7 ਤਰੀਕ ਤੋਂ ਬਾਅਦ ਅੱਜ ਫੇਰ ਮੀਟਿੰਗ ਸੱਦੀ ਗਈ ਸੀ। 7 ਤਰੀਕ ਨੂੰ ਸਾਰੀਆਂ ਕਿਸਾਨ ਜਥੇਬੰਦੀਆਂ, ਟੀਚਰ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ ਨੇ ਮਿਲ ਕੇ ਮੀਟਿੰਗ ਕੀਤੀ ਸੀਗੀ 10 ਤਰੀਕ ਦੀ ਕਾਲ ਤੋਂ ਪਹਿਲਾਂ, ਤੇ ਹੁਣ ਉਸ ਤੋਂ ਬਾਅਦ ਇਹ ਫੇਰ ਦੁਬਾਰਾ ਮੀਟਿੰਗ ਕੀਤੀ ਗਈ ਹੈ ਤੇ ਉਸ ਦੇ ਵਿੱਚ ਅਸੀਂ ਸਾਰੀ ਡਿਸਕਸ਼ਨ 10 ਤਰੀਕ ਤੋਂ ਬਾਅਦ ਹੋਏ ਸਾਰੇ ਇਵੈਂਟਾਂ ਦੇ ਰਿਲੇਟਡ ਕੀਤੀ ਸੀਗੀ, ਜਿਸ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਬਾਕੀ ਜਿਹੜੀਆਂ ਜਥੇਬੰਦੀਆਂ ਪਹੁੰਚੀਆਂ ਹੋਈਆਂ, ਟੀਚਰ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ ਤੇ ਹੋਰ ਵੀ, ਉਹਨਾਂ ਸਭ ਨੇ ਪਹਿਲਾਂ ਤਾਂ ਸਾਨੂੰ ਇਹੀ ਭਰੋਸਾ ਦਿੱਤਾ ਹੈਗਾ ਵੀ ਸਾਰੀਆਂ ਸਾਡੇ ਨਾਲ ਖੜੀਆਂ ਨੇ, ਕੋਈ ਵੀ ਅੱਗੇ ਕਾਲ ਦਿੱਤੀ ਜਾਂਦੀ ਹੈ ਉਹਦੇ 'ਚ ਸਾਡੇ ਨਾਲ ਨੇ ਜਥੇਬੰਦੀਆਂ। ਤੇ ਇੱਕ ਜਿਹੜਾ ਅਸੀਂ ਅੱਗੇ ਵੱਡਾ ਫੈਸਲਾ ਲੈਤਾ ਹੈਗਾ ਉਹ ਤੁਹਾਨੂੰ ਅੱਗੇ ਪ੍ਰਭਜੋਤ ਦੱਸੂਗਾ।
ਦੇਖੋ ਜੀ, ਜੋ ਅੱਜ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਲਿਆ ਉਹ ਇਹ ਆ ਵੀ ਮੋਰਚਾ ਆਪਣੀ ਜ਼ਬਾਨ ਤੇ ਪੱਕਾ ਰਹੂਗਾ 25 ਤਰੀਕ ਤੱਕ। ਬਟ ਜੇ 25 ਤੱਕ ਜੋ ਯੂਨੀਵਰਸਿਟੀ ਨੇ ਕਿਹਾ ਸੀਗਾ ਵੀ ਫੈਸਲਾ ਆ ਜਾਊਗਾ, ਜੇ ਉਹ ਫੈਸਲਾ ਨਾ ਆਇਆ, 26 ਤਰੀਕ ਨੂੰ ਯੂਨੀਵਰਸਿਟੀ ਅਸੀਂ ਬੰਦ ਕਰਾਂਗੇ। ਸਿਰਫ ਪ੍ਰੋਟੈਸਟ ਦੇ ਉੱਤੇ ਜੋ ਵੀ ਆਉਣਾ ਚਾਹੁੰਦੇ ਨੇ ਉਹ ਆਉਣਗੇ, ਹੋਰ ਐਡਮਿਨਿਸਟ੍ਰੇਟਿਵ ਵਰਕ ਜਾਂ ਜੋ ਵੀ ਆ ਉਹ ਸਾਰਾ ਬੰਦ ਰਹੂਗਾ। ਤੇ ਦੂਜੀ ਵੱਡੀ ਗੱਲ ਉਹ ਇਹ ਰਹੂਗੀ, ਬੀਜੇਪੀ ਦੇ ਚੰਡੀਗੜ੍ਹ ਦੇ ਦਫ਼ਤਰ ਜਾਂ ਪੰਜਾਬ ਦੇ ਵਿੱਚ ਵੱਖ-ਵੱਖ ਦਫ਼ਤਰ ਜ਼ਿਲ੍ਹਿਆਂ ਦੇ, ਉਹ ਵੀ ਅਸੀਂ ਬੰਦ ਕਰਨ ਤੇ ਸਹਿਮਤੀ ਬਣਾ ਲਈ ਹੈ। ਤਰੀਕ ਅਸੀਂ ਆਪਣੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਡਿਸਕਸ ਕਰਕੇ ਤਰੀਕ ਵੀ ਅਗਲੀ ਕਾਨਫਰੰਸ ਦੇ ਵਿੱਚ ਜ਼ਰੂਰ ਦੱਸੂਗਾ, because ਸਾਡੀ ਜੰਗ ਸਿੱਧੀ ਸੈਂਟਰ ਨਾਲ ਹੈ ਤੇ ਅਸੀਂ ਸੈਂਟਰ ਨੂੰ ਦੱਸਣਾ ਚਾਹੁੰਦੇ ਆ ਇਹ ਯੂਨੀਵਰਸਿਟੀ ਦੇ ਇਕੱਲੇ ਇੱਟਾਂ ਦਾ ਮਸਲਾ ਨਹੀਂਗਾ, ਇਹ ਪੰਜਾਬ ਦੇ ਲੋਕਾਂ ਦੀ, ਪੰਜਾਬ, ਹਰਿਆਣਾ, ਹਿਮਾਚਲ ਦੇ ਸਟੂਡੈਂਟਾਂ ਦੀ ਜਗੀਰ ਦਾ ਮਸਲਾ ਗਾ। ਅਸੀਂ ਸਾਰੇ ਇਕਜੁੱਟ ਮੋਰਚਾ ਇਸ ਫੈਸਲੇ ਤੇ ਖੜਾ। ਇੱਕ ਮਜਬੂਰੀ ਬਸ ਸਾਨੂੰ 26 ਤਰੀਕ ਨੂੰ ਯੂਨੀਵਰਸਿਟੀ ਬੰਦ ਕਰਨੀ ਪਊਗੀ। ਜੋ ਇਹਨਾਂ ਨੇ ਕਮਿਟਮੈਂਟ ਸਾਨੂੰ ਦਿੱਤੀ ਸੀ ਵੀ 25 ਤੱਕ ਅਸੀਂ ਫੈਸਲਾ ਲੈ ਲਾਂਗੇ, ਜੇ ਉਹ ਫੈਸਲਾ ਨਾ ਆਇਆ, 26 ਤਰੀਕ ਨੂੰ ਜਿਵੇਂ ਪਹਿਲਾਂ ਯੂਨੀਵਰਸਿਟੀ ਬੰਦ ਸੀ ਉਦਾਂ ਹੀ ਯੂਨੀਵਰਸਿਟੀ ਬੰਦ ਹੋਊ।
ਮਤਲਬ ਉਸ ਦਿਨ ਵੀ ਜਿਹੜਾ ਹੈਗਾ ਬਾਹਰਲੇ ਜਿਹੜਾ ਹੈਗਾ ਪੰਜਾਬ ਦੇ ਜਥੇਬੰਦੀਆਂ ਨੂੰ ਸੱਦਾ ਦਿਓਗੇ ਯੂਨੀਵਰਸਿਟੀ ਆਉਣ ਵਾਸਤੇ?
ਜਥੇਬੰਦੀਆਂ ਨੇ ਉਸ ਦਿਨ ਆਲਰੇਡੀ ਹਰੇਕ ਕੈਪੀਟਲ ਦੇ ਵਿੱਚ ਆਉਣਾ ਹੀ ਆਉਣਾਗਾ। ਜਥੇਬੰਦੀਆਂ ਨੂੰ ਵੀ ਸੱਦਾ, ਪੰਜਾਬ ਦੇ ਲੋਕਾਂ ਨੂੰ ਵੀ ਸੱਦਾ ਰਹੂਗਾ, ਜੋ ਵੀ ਆਉਣਾ ਚਾਹੁੰਦਾ ਉਹਨਾਂ ਲਈ ਦਰਵਾਜ਼ੇ ਖੁੱਲੇ ਰਹਿਣਗੇ, ਬਟ ਉਂਝ ਯੂਨੀਵਰਸਿਟੀ ਬੰਦ ਰਹੂ।
ਸਾਹਮਣੇ ਦੇਖ ਕੇ।
ਅੱਛਾ, ਪਿਛਲੀ ਵਾਰ 10 ਤਰੀਕ ਨੂੰ ਜੋ ਕੁਝ ਹੋਇਆ, ਪੁਲਿਸ ਨੇ ਪਹਿਲਾਂ ਤੁਹਾਡੀ ਡਿਸਕਸ਼ਨ ਵੀ ਹੋਈ ਸੀ, ਉਹਨਾਂ ਨੇ ਕਿਹਾ ਸੀ ਕਿ ਪਹਿਲੇ ਚੈਕਿੰਗ ਤੋਂ ਬਾਅਦ ਅਸੀਂ ਅੰਦਰ ਆਉਣ ਦੇਵਾਂਗੇ, ਅੰਦਰ ਨਹੀਂ ਆਉਣ ਦਿੱਤਾ ਗਿਆ। ਉਸ ਤੋਂ ਬਾਅਦ ਜੋ ਕੁਝ ਕਲੈਸ਼ ਹੋਇਆ, ਫਿਰ FIR ਜਿਹੜੀ ਦਰਜ ਕਰ ਦਿੱਤੀ ਗਈ। ਕੁਝ ਹੁਣ ਗੱਲ ਕੀਤੀ ਹੈ ਪੁਲਿਸ ਵਾਲਿਆਂ ਨਾਲ ਕਿ ਅੰਦਰ ਆਉਣ ਦਿਓ, ਕਿ ਕੋਈ ਪ੍ਰੋਬਲਮ ਤਾਂ ਨਹੀਂ ਕ੍ਰੀਏਟ ਕਰੋਗੇ ਦੁਬਾਰਾ ਜੇ ਸਾਰੇ ਆਉਣਾ ਚਾਹੁੰਦੇ ਨੇ ਉਸ ਦਿਨ?
ਦੇਖੋ ਜੀ, ਜਿਹੜੀ ਇਹ ਕਾਲ ਲੈਤੀ ਗਈ ਹੈ 26 ਤਰੀਕ ਦੀ, ਵੈਸੇ ਤਾਂ ਇਹ ਯੂਨੀਵਰਸਿਟੀ ਦੇ ਸਟੂਡੈਂਟਾਂ ਦੁਆਰਾ ਹੀ ਲੀਡ ਕੀਤੀ ਜਾਣੀ ਹੈ, ਕਿਉਂਕਿ 26 ਤਰੀਕ ਨੂੰ ਵੈਸੇ ਵੀ 26 ਨਵੰਬਰ ਇੱਕ ਪੰਜਾਬ ਵਾਸਤੇ ਤੇ ਕਿਸਾਨ ਅੰਦੋਲਨ ਕਰਕੇ ਇੱਕ ਵੱਡਾ ਦਿਨ ਮੰਨਿਆ ਜਾਂਦਾ ਹੈਗਾ ਤੇ ਉੱਦਾਂ ਸਾਰੀਆਂ ਜਥੇਬੰਦੀਆਂ ਨੇ ਆਪਦੀ ਆਪਦੀ ਕਾਲ ਲੈਤੀ ਹੋਈ ਹੈ। ਤੇ ਜਿਹਦੀ ਯੂਨੀਵਰਸਿਟੀ ਬੰਦ ਦੀ ਕਾਲ ਹੈਗੀ ਹੈ, ਇਹ ਸਟੂਡੈਂਟ ਲੀਡ ਕਰ ਰਹੇ ਆ ਤੇ ਬਾਹਰੋਂ ਜ਼ਿਆਦਾ ਸਮਰਥਨ ਵੈਸੇ ਵੀ ਮੰਗਿਆ ਨਹੀਂ ਗਿਆ, ਪਰ ਜਿਹੜੇ ਸਪੋਰਟ ਚਾਹ ਰਹੇ ਹੈਗੇ ਆ ਤਾਂ ਇੰਨੀ ਕੁ ਸਾਡੇ ਮੋਰਚੇ ਦੀ ਸਮਰੱਥਾ ਹੈਗੀ ਹੈ ਵੀ ਪੁਲਿਸ ਚਾਹਵੇ ਨਾ ਚਾਹਵੇ ਅਸੀਂ ਉਹਨਾਂ ਨੂੰ ਆਪੇ ਯੂਨੀਵਰਸਿਟੀ ਦੇ ਵਿੱਚ ਐਂਟਰ ਕਰਵਾ ਲਾਂਗੇ, ਕਿਉਂਕਿ ਇਹ ਧਰਨਾ ਸਟੂਡੈਂਟਾਂ ਦੁਆਰਾ ਚਲਾਇਆ ਜਾ ਰਿਹਾ, ਪ੍ਰਸ਼ਾਸਨ ਦੁਆਰਾ ਨਹੀਂ।
ਮੇਰੇ ਤੋਂ ਲਿੰਕ ਲੈ ਲਈ ਯਾਰ ਉਸਤਾਦ, ਕੋਈ ਨਹੀਂ, ਨਹੀਂ ਮਿਲ ਰਿਹਾ ਤਾਂ ਕੋਈ ਚੱਕਰ ਨਹੀਂ।
ਨਹੀਂ, ਐਂਟਰ ਕਿਵੇਂ ਕਰਵਾਓਗੇ? ਪਿਛਲੀ ਵਾਰ ਵਾਂਗ ਫਿਰ ਐਂਟਰ ਕਰਵਾਓਗੇ? ਕਿਉਂਕਿ ਪਿਛਲੀ ਵਾਰੀ ਪੁਲਿਸ ਨੇ ਰੋਕਤਾ, ਫਿਰ ਉਹ ਅੰਦਰ ਆਉਣ ਦੀ ਕੋਸ਼ਿਸ਼ ਕਰਦੇ, ਅੰਦਰ ਨਹੀਂ ਆਉਣ ਦਿੱਤਾ ਗਿਆ, ਫਿਰ ਸਾਰਿਆਂ ਨੂੰ ਜਾਣਾ ਪਿਆ, ਫਿਰ ਅੰਦਰ ਗੇਟ ਟੁੱਟੇ, ਫਿਰ ਆਏ, ਬਹੁਤ ਕੁਝ ਹੋਇਆ।
ਦੇਖੋ ਜੀ,
ਇਸ ਕਰਕੇ ਪੁੱਛ ਰਿਹਾ।
ਜੇ ਤਾਂ ਪੁਲਿਸ ਸਾਡੇ ਨਾਲ ਕੋਆਰਡੀਨੇਸ਼ਨ 'ਚ ਚੱਲਣਾ ਚਾਹੁੰਦੀ ਹੈ ਤਾਂ ਉਹ ਸਾਡੇ ਜਿਹੜੇ ਵੀ ਸਪੋਰਟਰ ਹੈਗੇ ਆ ਉਹਨਾਂ ਨੂੰ ਇੱਥੇ ਸੌਖੇ ਰਸਤੇ ਨਾਲ ਪਹੁੰਚਣ ਦੇਣ, ਤੇ ਜੇ ਉਹ ਅੱਗੇ ਅੜਨਗੇ ਫਿਰ ਅੜਨ ਨੂੰ ਤਾਂ ਪੰਜਾਬ ਦੇ ਨੌਜਵਾਨ ਵੀ ਖੜੇ ਆ ਤੇ ਅਸੀਂ ਅੜਾਂਗੇ।
ਇਹ ਸੇਮ ਕਾਲ ਹੀ ਰਿਪੀਟ ਤੁਸੀਂ ਕਰ ਦਿੱਤੀ ਆ, ਕਿਉਂਕਿ ਪਿਛਲਾ ਮਤਲਬ ਸੇਮ ਪੈਟਰਨ ਤੇ ਇਹ ਤੋਂ ਵੱਡੀ ਕਾਲ ਦੇ ਬਾਰੇ ਕਿਉਂ ਨਹੀਂ ਸੋਚਿਆ ਗਿਆ?
ਇਹਦਾ ਜੀ
ਇਸ ਦੀ ਵੱਡੀ ਕਾਲ ਬਾਰੇ ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕਿਆ।
ਭਾਜੀ ਸਾਹਮਣੇ ਦੇਖ ਕੇ।
ਜੋ ਅਸੀਂ ਬੀਜੇਪੀ ਦਫ਼ਤਰ ਘੇਰਨ ਦੀ ਇਸ ਤੋਂ ਵੱਡੀ ਕਾਲ ਰਹੂਗੀ, ਹੋ ਸਕਦਾ ਉਹ ਸਾਡੀ 25 ਤੋਂ 30 ਦੇ ਵਿੱਚ ਹੀ ਹੋ ਜੇ। ਤਰੀਕ ਦੀ ਸਹਿਮਤੀ ਹਜੇ ਸਾਡੀ ਨਹੀਂ ਬੈਠੀ ਮੋਰਚੇ ਤੇ। ਅਸੀਂ ਹੁਣ ਅਸੀਂ ਮੀਟਿੰਗ ਕਰਾਂਗੇ, ਉਹ ਤਰੀਕ ਵੀ ਤੁਹਾਨੂੰ ਦੱਸ ਦਿੱਤੀ ਜਾਊਗੀ। ਇਸ ਤੋਂ ਵੱਡੀ ਕਾਲ ਬੀਜੇਪੀ ਦਫ਼ਤਰ ਘੇਰਨ ਦੀ ਕਾਲ ਹੈ।
ਇੱਕ ਗੱਲ ਕਹਿੰਦੇ ਕਿ ਜਿਹੜੇ ਰਾਜਸੀ ਨੇਤਾ ਹੈਗੇ ਨੇ, ਸਿਆਸੀ ਨੇਤਾ ਹੈਗੇ ਨੇ, ਉਹਨਾਂ ਦੇ ਸਪੋਰਟ ਨੂੰ ਲੈ ਕੇ ਵੀ ਬੈਠਕ 'ਚ ਗੱਲ ਚੱਲੀ ਹੈਗੀ ਹੈ। ਕਹਿ ਰਹੇ ਕਿ ਜੇ ਉਹ ਆਉਂਦੇ ਨੇ ਤਾਂ ਫਿਰ ਕਿਤੇ ਨਾ ਕਿਤੇ ਜਥੇਬੰਦੀਆਂ ਦੇ ਕੁਝ ਲੋਕ ਸਾਥ ਨਹੀਂ ਦੇਣਗੇ। ਕੁਝ ਇਦਾਂ ਦੀ ਗੱਲ ਵੀ ਬੈਠਕ ਦੇ ਵਿੱਚ ਹੋਈ ਹੈ।
ਦੇਖੋ ਜੀ, ਉੱਥੇ ਬਹੁਤ ਤਰ੍ਹਾਂ ਦੇ ਸੁਝਾਅ ਰੱਖੇ ਗਏ ਸੀ ਮੋਰਚੇ ਨੂੰ ਹੋਰ ਤਕੜਾ ਕਰਨ ਵਾਸਤੇ। ਉਹ ਹਰ ਇੱਕ ਸੁਝਾਅ ਤੇ ਮੋਰਚਾ ਚਰਚਾ ਕਰੂਗਾ, ਜੋ ਵੀ ਫੈਸਲੇ ਹੋਣਗੇ ਤੁਹਾਡੇ ਸਾਹਮਣੇ ਰੱਖ ਦਿੱਤੇ ਜਾਣਗੇ।
ਪਰ ਕੀ ਰਾਜਨੀਤਿਕ ਪਾਰਟੀਆਂ ਜਾਂ ਰਾਜਨੀਤਿਕ ਬੰਦਿਆਂ ਨੂੰ, ਭਾਵੇਂ ਫਿਰ ਲੀਡਰ ਹੋਵੇ, ਉਹਨਾਂ ਨੂੰ ਅੰਦਰ ਲਿਆਂਦਾ ਜਾਊਗਾ ਇਸ ਮੋਰਚੇ ਦੇ ਵਿੱਚ?
ਹਜੇ ਕੋਈ ਫੈਸਲਾ ਨਹੀਂ ਕਰਿਆ ਜੀ।
ਕਿਉਂਕਿ ਪਿਛਲੇ ਵਾਰੀ ਬਹੁਤ ਸਾਰੇ ਲੀਡਰ ਆਏ, ਪਾਰਟੀਆਂ ਆਈਆਂ, ਸਿਆਸੀ ਪਾਰਟੀਆਂ ਆਈਆਂ।
ਦੇਖੋ ਜੀ, ਮੋਰਚੇ ਨੇ ਪਹਿਲਾਂ ਹੀ ਸਪਸ਼ਟ ਕੀਤਾ ਸੀ ਵੀ ਸਾਡੀ ਇੱਕ ਹੀ ਦੁਸ਼ਮਣ ਆ, ਬੀਜੇਪੀ ਆਰਐਸਐਸ, ਸਾਡੀ ਉਹਨਾਂ ਨਾਲ ਜੰਗ ਆ। ਅਗਲੇ ਜੋ ਵੀ ਸੁਝਾਅ ਨੇ ਅਸੀਂ ਲਏ ਆ, ਸਾਡੇ ਸਿਰ ਮੱਥੇ ਨੇ, ਉਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਸੀ ਉਹ ਇੱਥੇ ਆਏ। ਉਹ ਸੁਝਾਵਾਂ ਤੇ ਚਰਚਾ ਕੀਤੀ ਜਾਊਗੀ ਤੇ ਫੈਸਲਾ ਦੱਸਿਆ ਜਾਊਗਾ।
ਅੱਛਾ, ਕੋਈ ਡਿਸਪਲਿਨਰੀ ਕਮੇਟੀ ਬਣਾਈ ਹੈ? ਕਿਉਂਕਿ ਪਿਛਲੀ ਵਾਰੀ ਸਟੇਜ ਦੀ ਗੱਲ ਕਰ ਲਈਏ, ਬਹੁਤ ਸਾਰੀ ਸਿਆਸੀ ਧਿਰਾਂ ਪਹੁੰਚੀਆਂ ਹੋਈਆਂ ਸੀ, ਉਹ ਆਪਸ 'ਚ ਇੱਕ ਦੂਜੇ ਨਾਲ ਜਿਹੜਾ ਹੈਗਾ ਟਕਰਾਅ ਸ਼ੁਰੂ ਹੋ ਗਿਆ ਸੀਗਾ। ਉਸ ਨੂੰ ਦੇਖਦੇ ਹੋਏ, ਕਿਉਂਕਿ ਪਿਛਲੀ ਵਾਰੀ ਵੀ ਕਿਹਾ ਗਿਆ ਸੀਗਾ ਕਿ ਤਿੰਨ ਚਾਰ ਹੀ ਸਟੇਜ ਤੇ ਰਹਿਣ ਜਿਹੜੇ ਕੋਆਰਡੀਨੇਟਰ ਨੇ, ਪਰ ਸਟੇਜ ਭਰੀ ਹੋਈ ਸੀ। ਕੁਝ ਡਿਸਪਲਿਨ ਤੌਰ ਤੇ ਤਾਂ ਕਿ ਪ੍ਰੋਬਲਮ ਨਾ ਕ੍ਰੀਏਟ ਕਰਨ, ਕੋਈ ਹੋਰ ਆ ਕੇ ਸ਼ਰਾਰਤੀ ਤੱਤਵ ਕੰਮ ਨਾ ਖਰਾਬ ਕਰਨ, ਉਹਦੇ ਲਈ ਕੁਝ ਤਿਆਰੀ ਰੱਖੀ ਹੋਈ ਹੈ ਇਸ ਵਾਰ?
ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਜਦੋਂ ਕਿਸਾਨੀ ਮੋਰਚਾ ਲੱਗਿਆ ਸੀ ਉਦੋਂ ਅਸੀਂ ਸਕੂਲਾਂ ਦੇ ਵਿੱਚ ਸੀਗੇ ਤੇ ਆਹ ਮੋਰਚਾ ਵੀ ਸਾਨੂੰ ਮਜਬੂਰੀ ਬਸ ਲਾਉਣਾ ਪਿਆ ਸੀ।
ਹਾਂ,
ਅਸੀਂ ਟ੍ਰੇਨਡ ਨਹੀਂ ਗਏ ਜੀ ਉਵੇਂ, ਹੁਣ ਟ੍ਰੇਨਡ ਹੋ ਜਾਂਗੇ। ਉਹ ਪਹਿਲੀ ਵਾਰ ਸੀ, ਸਾਨੂੰ ਵੀ ਉਮੀਦ ਨਹੀਂ ਸੀ ਵੀ ਇੰਨੀ ਸੰਗਤ ਇੱਥੇ, ਇੰਨਾ ਲੋਕਾਂ ਦੇ ਵਿੱਚ ਜੋਸ਼ ਇੱਥੇ ਪਹੁੰਚ ਜਾਣਗੇ। ਹੁਣ ਅਸੀਂ ਅਗਲੇ ਇਵੈਂਟ ਲਈ ਤਿਆਰ ਆ ਜੀ, 26 ਲਈ ਆਉਣਗੇ, ਸਾਡਾ ਸਵਾਗਤ ਆ ਉਹਨਾਂ ਨੂੰ, ਆ ਕੇ ਇੱਥੇ ਸਾਡੇ ਨਾਲ ਸ਼ਮੂਲੀਅਤ ਕਰਨ।
ਜਿਹੜਾ 25 ਨੂੰ ਤੁਸੀਂ ਕਿਹਾ ਨਾ ਕਿ 25 ਨੂੰ ਸਾਨੂੰ ਡਿਸੀਜਨ ਪਤਾ ਲੱਗ ਤਾਂ ਤੁਹਾਨੂੰ ਕੀ ਲੱਗਦਾ ਕਿ 26 ਨੂੰ ਤੁਹਾਡੇ ਕੋਲ ਐਨੀ ਸਰਕਾਰ ਖੜ ਜੂਗੀ ਤੁਸੀਂ ਯੂਨੀਵਰਸਿਟੀ ਬੰਦ ਕਰ ਦੋਗੇ?
ਮਾਈਕ ਚੱਕਣੇ ਉਹਨੇ, ਮਾਈਕ ਚੱਕਣੇ ਉਹਨੇ।
ਉਹ ਅੱਜ ਹੀ ਅਸਲ 'ਚ ਹੀ ਕਾਲ ਦੇ ਰਹੇ ਆ। ਜੇ 25 ਤੱਕ ਨਹੀਂ ਆਉਂਦਾ, ਹਾਂਜੀ, ਜੇ 25 ਤੱਕ ਸਾਡਾ ਕੋਈ ਫੈਸਲਾ ਨਹੀਂ ਆਉਂਦਾ।
ਆਜੋ, ਉਹਨਾਂ ਨੂੰ ਹੀ ਬੋਲਣ ਦੋ ਯਾਰ।
ਓਕੇ, ਬੋਲਦੇ ਬੋਲਦੇ।
ਦੇਖੋ ਜੀ, ਤਾਂ ਹੀ ਅੱਜ 5 ਦਿਨ ਪਹਿਲਾਂ ਕਾਲ ਦੇ ਦਿੱਤੀ ਗਈ ਹੈ, ਤੇ ਵੈਸੇ ਵੀ ਪੰਜਾਬ ਦੇ ਲੋਕ ਸਾਨੂੰ 10 ਤਰੀਕ ਦੀ ਕਾਲ ਤੋਂ ਬਾਅਦ ਤੇ ਹੀ ਅਪੀਲ ਕਰ ਰਹੇ ਆ ਵੀ ਅਗਲੀ ਕਾਲ ਬਾਰੇ ਸਾਨੂੰ ਦੱਸਿਆ ਜਾਵੇ। ਉਹ ਯੂਨੀਵਰਸਿਟੀ ਦੀ ਅਪੀਲ ਸੀਗੀ ਵੀ ਸਾਡੇ ਨਾਲ ਕੋਆਰਡੀਨੇਸ਼ਨ 'ਚ ਚੱਲੋ, ਸਾਨੂੰ ਆਪਦਾ ਜ਼ੋਰ ਲਾ ਕੇ ਦੇਖਣ ਦਿਓ ਵੀ ਅਸੀਂ 25 ਤਰੀਕ ਤੱਕ ਕੋਈ ਨਾ ਕੋਈ ਫੈਸਲਾ ਕਰਵਾ ਦਿਆਂਗੇ। ਪਰ ਜੇ 25 ਤਰੀਕ ਤੱਕ ਉਹ ਫੈਸਲਾ ਨਹੀਂ ਕਰਵਾ ਪਾਉਂਦੇ ਤਾਂ ਅਸੀਂ ਅੱਗੇ ਆਪਦੀਆਂ ਕਾਲਾਂ ਜਾਰੀ ਰੱਖਾਂਗੇ।
ਅਰੇ ਕੌਣ ਹੈ ਪਿੱਛੇ?
ਜਿਹੜੀ 26 ਤਰੀਕ ਦੀ ਕਾਲ ਹੈਗੀ ਆ ਉਸ ਦੇ ਵਿੱਚ ਪੂਰਾ ਇਕੱਠ ਲੈ ਕੇ ਤੇ ਹਰ ਗੇਟ ਬੰਦ ਕੀਤਾ ਜਾਊਗਾ, ਯੂਨੀਵਰਸਿਟੀ ਦੀ ਹਰ ਇੱਕ ਵਰਕਿੰਗ ਰੋਕੀ ਜਾਊ, ਪੇਪਰ ਰੋਕੇ ਜਾਣਗੇ, ਤੇ ਇਕੱਲਾ ਸਟੂਡੈਂਟਾਂ ਦੀ ਸਟਰੈਂਥ ਤੇ ਪੰਜਾਬ ਦੇ ਜਿੰਨੇ ਵੀ ਹਮਦਰਦ ਲੋਕ ਹੈਗੇ ਆ ਉਹਨਾਂ ਦੇ ਸਹਿਯੋਗ ਨਾਲ।
ਇੱਕ ਜਿਹੜੀ ਤੁਹਾਡੇ ਤੇ FIR ਜਿਹੜੀ ਹਜੇ ਵੀ ਓਪਨ ਪਈ ਹੈ, ਉਸ ਬਾਰੇ ਕੋਈ ਪ੍ਰਸ਼ਾਸਨ ਨਾਲ ਗੱਲ ਹੋਈ ਤੁਹਾਡੀ, ਯੂਨੀਵਰਸਿਟੀ ਪ੍ਰਸ਼ਾਸਨ ਨਾਲ, ਚੰਡੀਗੜ੍ਹ ਪੁਲਿਸ ਨਾਲ, ਉਹਦੇ ਬਾਰੇ ਕੋਈ ਚਰਚਾ ਹੋਈ ਅੱਜ?
ਉਹਦੇ ਰਿਲੇਟਡ ਜੀ ਪ੍ਰਸ਼ਾਸਨ ਨੇ ਹਲੇ ਤੱਕ ਕਿਸੇ ਤੇ ਬਾਈ ਨੇਮ ਕੋਈ FIR ਦਰਜ ਨਹੀਂ ਕੀਤੀ ਵੀ ਉਹ ਕਹਿੰਦੇ ਵੀ ਅਸੀਂ ਭੀੜ ਤੇ ਸਾਰੀ ਤੇ ਕੀਤੀ ਹੋਈ ਅਣਪਛਾਤਿਆਂ ਤੇ ਹੈਗੀ ਆ, ਤੇ ਹਲੇ ਤੱਕ ਪ੍ਰਸ਼ਾਸਨ ਇਦਾਂ ਹੀ ਸਾਨੂੰ ਆਸ਼ਵਾਸਨ ਦੇ ਰਿਹਾ ਵੀ ਵੈਸੇ ਬਾਈ ਨੇਮ ਜਾਂ ਕਿਸੇ ਵੀ ਲੀਡਰ ਤੇ ਜਾਂ ਕਿਸੇ ਹੋਰ ਕਿਸੇ ਵੀ ਸਪੋਰਟਰ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਣੀ। ਪਰ ਗੱਲ ਉਹੀ ਹੈਗੀ ਆ ਵੀ ਗੌਰਮੈਂਟ ਤੇ ਭਰੋਸਾ ਤਾਂ ਕੀਤਾ ਜਾ ਨਹੀਂ ਸਕਦਾ, ਤੇ ਜੇ ਅੱਗੇ ਕੋਈ ਵੀ ਐਕਸ਼ਨ ਲੈਂਦੇ ਹੈਗੇ ਆ ਤਾਂ ਅੱਗੇ ਤਿਆਰ ਬਰ ਤਿਆਰ ਖੜੇ ਆ ਜੀ ਅਸੀਂ।
ਅੱਜ ਕੋਈ ਕਿਸਾਨਾਂ ਕੋਲ ਤੇ ਮੀਟਿੰਗ ਵੀ ਹੋਈ ਐਸਐਸਪੀ ਦੇ ਨਾਲ ਇਸ ਨੂੰ ਲੈ ਕੇ, ਕੁਝ ਉਸ ਬਾਰੇ ਕੋਈ ਜਾਣਕਾਰੀ ਹੋਏ? ਕਿਉਂਕਿ ਇਹ ਜਾਣਕਾਰੀ ਆ ਰਹੀ ਸੀ।
ਨਹੀਂ, ਉਸ ਬਾਰੇ ਸਾਨੂੰ ਕੋਈ ਜਾਣਕਾਰੀ
ਕਿ ਜਦੋਂ ਤੱਕ ਤੁਹਾਡੀਆਂ ਮੰਗਾਂ ਨਹੀਂ ਮੰਨੇ, ਉਹਨਾਂ ਤੱਕ ਯੂਨੀਵਰਸਿਟੀ ਦੇ ਪੇਪਰ ਨਹੀਂ ਹੋਣ ਦਿੱਤੇ ਜਾਣਗੇ?
ਨਹੀਂ। ਪੇਪਰਾਂ ਦੀ ਗੱਲ ਨਹੀਂ ਜੀ, ਇਸ ਵਾਰ 26 ਪੇਪਰਾਂ ਦੀ ਗੱਲ, 18 ਉਹਨਾਂ ਨੇ ਇਹਨਾਂ ਨੇ ਆਲਰੇਡੀ ਪੋਸਟਪੋਨ ਕਰਤੇ। ਹੁਣ ਸਾਡੀ 26 ਤਰੀਕ ਦੀ ਕਾਲ ਆ ਤੇ ਬੀਜੇਪੀ ਦਫ਼ਤਰਾਂ ਦੀ, ਪੇਪਰਾਂ ਦੀ ਸਾਡੀ ਕੋਈ ਕਾਲ ਨਹੀਂ।
ਠੀਕ
ਠੀਕ ਹੈ ਜੀ,
ਆਪਣਾ ਨਾਮ ਦੱਸ ਦੋਗੇ?
ਪ੍ਰਭਜੋਤ ਸਿੰਘ ਨਾਮ ਹੈ ਜੀ।
ਨਵਪ੍ਰੀਤ ਗੰਗਾ।
ਚਲੋ
ਗੰਗਾ।
ਹਾਂਜੀ।
ਠੀਕ ਹੈ।
ਸੋਨੂੰ ਮਾਈਕ ਚੱਕ ਲੈ।